ਸਾਉਣ ਦਾ ਮਹੀਨਾ ਗਿੱਧੇ ਕੱਲਰਾਂ 'ਚ ਪੈਣ ਨੀ, ਸਾਉਣ ਦਾ ਮਹੀਨਾ ਗਿੱਧੇ ਕੱਲਰਾਂ 'ਚ ਪੈਣ ਨੀ। ਖਿੱਚ ਲੈ ਤਿਆਰੀ, ਆ ਗਿਆ ਜੱਟ ਤੈਨੂੰ ਲੈਣ ਨੀ। ਖਿੱਚ ਲੈ ਤਿਆਰੀ, ਜੱਟ ਆ ਗਿਆ ਤੈਨੂੰ ਲੈਣ ਨੀ। ਖਿੱਚ ਲੈ ਤਿਆਰੀ, ਜੱਟ ਆ ਗਿਆ ਤੈਨੂੰ ਲੈਣ ਨੀ। ਸਾਉਣ ਦਾ ਮਹੀਨਾ ਪੈਂਦੀ ਗਿੱਧੇ 'ਚ ਧਮਾਲ ਵੇ, ਮੁੜ ਜਾ ਸ਼ਕੀਨਾ ਮੈਂ ਨੀ ਜਾਂਦੀ ਤੇਰੇ ਨਾਲ ਵੇ। ਮੁੜ ਜਾ ਸ਼ਕੀਨਾ ਮੈਂ ਨੀ ਜਾਂਦੀ ਤੇਰੇ ਨਾਲ ਵੇ, ਮੁੜ ਜਾ ਸ਼ਕੀਨਾ ਮੈਂ ਜਾਂਦੀ ਤੇਰੇ ਨਾਲ ਵੇ। ਰੋਡ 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 ਮੇਰਾ ਪਿੰਡ ਸੰਗਰੂਰ ਦੇ ਕੋਲ ਨੀ, ਮਿੱਠੇ ਤਾਂ ਮੈਂ ਗੰਨੇ ਚੂਪਦੀ, ਮਿੱਠੇ ਮੇਰੇ ਬੋਲ। ਮੇਰੀ ਕੀਹਨੇ ਖਿੱਚ ਲਈ ਪਤੰਗ ਵਾਲੀ ਡੋਰ, ਮੇਰੀ ਕੀਹਨੇ ਖਿੱਚ ਲਈ ਪਤੰਗ ਵਾਲੀ ਡੋਰ, ਮੇਰੀ ਕੀਹਨੇ ਖਿੱਚ ਲਈ ਪਤੰਗ ਵਾਲੀ ਡੋਰ।